ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਭਲਕੇ ਯਾਨੀ ਕਿ ਵੀਹ ਜਨਵਰੀ ਤੋਂ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਦਾ ਆਗਾਜ਼ ਪੰਜਾਬ ਤੋਂ ਹੀ ਕਰਨ ਜਾ ਰਹੇ ਹਨ। ਕੇਜਰੀਵਾਲ ਦੀ ਰੈਲੀ ਸੰਬੰਧੀ ਬਰਨਾਲਾ 'ਚ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਹਨ। ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਭਗਵੰਤ ਮਾਨ ਦੀ ਅਗਵਾਈ ਹੇਠ ਬਰਨਾਲਾ ਵਿਖੇ ਹੋਣ ਵਾਲੀ ਰੈਲੀ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ। ਭਗਵੰਤ ਮਾਨ ਨੇ ਕਿਹਾ ਹੈ, ਕੱਲ੍ਹ ਦੀ ਰੈਲੀ ਦੇ ਦੌਰਾਨ ਬਰਨਾਲਾ ਵਿੱਚ ਲੋਕਾਂ ਦਾ ਹੜ੍ਹ ਆ ਜਾਵੇਗਾ। ਉਹਨਾਂ ਕਿਹਾ ਕਿ ਇਸ ਦੌਰਾਨ ਪੰਜਾਬ 'ਚ ਉਹਨਾਂ ਵਿਰੋਧੀਆਂ ਦੇ ਵੀ ਭੁਲੇਖੇ ਦੂਰ ਹੋ ਜਾਣਗੇ ਜੋ ਆਮ ਆਦਮੀ ਪਾਰਟੀ ਦੇ ਖਤਮ ਹੋਣ ਦੇ ਸੁਪਨੇ ਵੇਖ ਰਹੇ ਹਨ।
ਇਸ ਵਕਤ ਮੈਂ ਬਰਨਾਲੇ ਦਾਣਾ ਮੰਡੀ ਦੇ ਵਿੱਚ ਹਾਂ, ਜਿੱਥੇ ਕੱਲ ਨੂੰ ਇੱਕ ਬਹੁਤ ਵਿਸ਼ਾਲ ਜਿਹੜੀ ਰੈਲੀ ਹੋਣ ਜਾ ਰਹੀ ਹੈ। ਮੇਰੇ ਨਾਲ ਐਮਐਲਏ ਮਹਿਲ ਕਲਾਂ ਕੁਲਵੰਤ ਪੰਡੋਰੀ ਜੀ ਨੇ, ਸਾਡੀ ਸਾਰੀ ਟੀਮ ਹੈ ਔਰ ਸਾਡੇ ਜਿਹੜੇ ਵਲੰਟੀਅਰ ਨੇ ਜਿਹੜੇ ਕੰਮ ਕਰ ਰਹੇ ਨੇ। ਪਿੱਛੇ ਸਟੇਜ ਦਾ ਕੰਮ ਜਿਹੜਾ ਉਹ ਚੱਲ ਰਿਹਾ ਹੈ ਤੇ ਬਹੁਤ ਵਿਸ਼ਾਲ ਜਿਹੜਾ ਸਟੇਜ ਬਣਾਈ ਗਈ ਹੈ, ਕੰਮ ਕਰ ਰਹੇ ਨੇ ਤੇ ਨਾਲ ਦੀ ਨਾਲ ਬਹੁਤ ਵਿਸ਼ਾਲ ਟੈਂਟ ਜਿਹੜਾ ਉਹ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਕੱਲ ਨੂੰ ਇੱਥੇ ਪਬਲਿਕ ਦਾ ਜਿਹੜਾ ਹੜ੍ਹ ਆਉਣਾ ਇੱਥੇ, ਕਿਉਂਕਿ ਜਿਸ ਤਰੀਕੇ ਨਾਲ ਪਿੰਡਾਂ ਦੇ ਵਿੱਚ ਅਸੀਂ ਜਾ ਕੇ ਲੋਕਾਂ ਨੂੰ ਪ੍ਰੇਰਿਤ ਕੀਤਾ ਤੇ ਲੋਕਾਂ ਨੇ ਜਿਹੜਾ ਰਿਸਪੌਂਸ ਦਿੱਤਾ, ਉੱਥੋਂ ਇਹ ਉਮੀਦ ਕੀਤੀ ਜਾ ਸਕਦੀ ਹੈ ਕਿ ਪੰਜਾਬ ਦੀਆਂ ਬਹੁਤ ਵੱਡੀਆਂ ਰੈਲੀਆਂ ਚੋਂ ਇੱਕ ਰੈਲੀ ਇਹ ਹੋਊਗੀ। ਔਰ ਜਿਹੜੇ ਲੋਕ ਕੋਈ ਨੁਕਤਾਚੀਨੀ ਕਰਦੇ, ਵਿਰੋਧੀ ਪਾਰਟੀਆਂ ਵਾਲੇ ਕੋਈ ਨੁਕਸ ਕੱਢਦੇ ਆ, ਉਹ ਕੱਲ ਨੂੰ ਉਹਨਾਂ ਦੇ ਮੂੰਹ ਜਿਹੜੇ ਨੇ ਉਹ ਬੰਦ ਹੋ ਜਾਣਗੇ। ਔਰ ਬੜੇ ਵਧੀਆ ਪ੍ਰਬੰਧ ਕੀਤੇ ਹੋਏ ਨੇ ਸਾਰੇ, ਸਾਊਂਡ ਦਾ ਬੜਾ ਅੱਛਾ ਪ੍ਰਬੰਧ ਹੈ ਔਰ ਬੜੀ ਖੁੱਲੀ ਜਿਹੜੀ ਹੈ ਮੰਡੀ ਹੈ ਔਰ ਪਾਰਕਿੰਗ ਦੀ ਵੀ ਕੋਈ ਸਮੱਸਿਆ ਨਹੀਂ ਇੱਥੇ ਆਉਣੀ। ਸੋ ਅੱਜ ਅਸੀਂ ਇੱਥੇ ਇਹ ਸਾਰਾ ਜਿਹੜਾ ਕੰਮ ਚੱਲ ਰਿਹਾ ਉਹ ਦੇਖਣ ਆਏ ਹੋਏ ਹਾਂ ਤੇ ਬਾਕੀ ਸਾਡੇ ਐਮਐਲਏ ਸਾਹਿਬਾਨ ਜਿਹੜੇ ਨੇ ਤੇ ਵਲੰਟੀਅਰ ਸਾਹਿਬਾਨ ਉਹ ਪਿੰਡਾਂ 'ਚ ਗਏ ਹੋਏ ਨੇ ਮੀਟਿੰਗਾਂ ਕਰਨ ਇਸੇ ਰੈਲੀ ਦੇ ਸਿਲਸਿਲੇ 'ਚ। ਤੇ ਕੱਲ ਨੂੰ ਇਹੋ ਜਿਹੇ ਵੇਲੇ ਤੱਕ ਇੱਕ ਬਹੁਤ ਭਾਰੀ ਵਿਸ਼ਾਲ ਰੈਲੀ ਜਿਹੜੀ ਹੈ ਉਹ ਲਾਈਵ ਤੁਸੀਂ ਦੇਖ ਸਕਦੇ ਹੋ ਜਿੱਥੇ ਜਿੱਥੇ ਵੀ ਤੁਸੀਂ ਬੈਠੇ ਹੋ। ਤੇ ਅਰਵਿੰਦ ਕੇਜਰੀਵਾਲ ਜੀ ਔਰ ਪੰਜਾਬ ਦੀ ਸਾਡੀ ਸਾਰੀ ਲੀਡਰਸ਼ਿਪ ਜਿਹੜੀ ਹੈ ਕੱਲ ਨੂੰ ਇੱਥੇ ਆ ਕੇ ਇੱਕ ਤਰ੍ਹਾਂ ਦੀ ਜਿਹੜੀ ਹੈ ਸ਼ੁਰੂਆਤ ਕਰਾਂਗੇ। ਫਰੀਦਕੋਟ ਵਾਲਾ ਜਿਹੜਾ ਨਾਲ ਪਾਸਾ ਸਾਡੇ ਲੱਗਦਾ, ਉੱਥੋਂ ਵੀ ਕੁਝ ਲੋਕ ਆਉਣਗੇ ਤੇ ਜ਼ਿਆਦਾਤਰ ਤਾਂ ਸੰਗਰੂਰ ਦੇ ਤੇ ਫਰੀਦਕੋਟ ਵਾਲਾ, ਰਾਮਪੁਰਾ ਫੂਲ ਜਾਂ ਫਿਰ ਨਿਹਾਲ ਸਿੰਘ ਵਾਲਾ, ਮੋਗਾ ਬਾਗਾ ਇੱਥੋਂ ਦੇ ਤੇ ਬਾਕੀ ਸਾਡੇ ਸਾਰੇ ਸੰਗਰੂਰ ਦੇ ਹਲਕੇ ਦੇ ਲੋਕ ਹੋਣਗੇ। ਔਰ ਮੈਨੂੰ ਉਮੀਦ ਹੈ ਕਿ ਕੱਲ ਨੂੰ ਇੱਕ ਰਿਕਾਰਡ ਤੋੜ ਇਕੱਠ ਹੋਊਗਾ ਤੇ ਲੋਕ ਇਹ ਸਾਬਤ ਕਰਨਗੇ ਕੱਲ ਨੂੰ ਇੱਥੇ ਆ ਕੇ ਕਿ ਬਾਦਲਾਂ ਦੀ ਜਿਹੜੀ ਬੇਅਦਬੀ ਹੈ ਜਿਹੜੀ ਉਹਨਾਂ ਨੇ ਕਰਾਈ ਹੈ, ਉਹਦੇ ਕਰਕੇ ਅਸੀਂ ਦੁਖੀ ਹਾਂ ਤੇ captain amrinder ਦੀ ਸਰਕਾਰ ਦੀ ਜਿਹੜੀ ਵਾਅਦਾ ਖਿਲਾਫੀ ਹੈ ਉਹਦੇ ਕਰਕੇ ਅਸੀਂ ਦੁਖੀ ਹਾਂ ਤੇ ਸਾਰੇ ਅਸੀਂ ਆਮ ਆਦਮੀ ਪਾਰਟੀ ਨੂੰ ਉਮੀਦ ਨਾਲ ਦੇਖ ਰਹੇ ਹਾਂ ਤੇ ਕੱਲ ਨੂੰ ਇੱਕ ਬਹੁਤ ਵੱਡੀ ਰੈਲੀ ਦੇ ਵਿੱਚ ਲੋਕ ਜਿਹੜੇ ਨੇ ਇਹ ਸਾਬਤ ਕਰਨ ਪੰਜਾਬੀ ਜਿਹੜੇ ਨੇ ਉਹ ਆ ਰਹੇ ਨੇ। ਅੱਜ ਲਈ ਇੰਨਾ ਲਈ, ਬਾਕੀ ਕੱਲ ਨੂੰ ਇਸੇ ਸਟੇਜ ਤੋਂ ਲਾਈਵ ਤੁਹਾਡੇ ਨਾਲ ਸੰਬੋਧਨ ਹੋਵਾਂਗੇ। ਇਨਕਲਾਬ ਜਿੰਦਾਬਾਦ।
ਇਸ ਮੌਕੇ ਆਪ ਦੇ ਬਰਨਾਲਾ ਤੋਂ ਵਿਧਾਇਕ ਗੁਰਮੀਤ ਸਿੰਘ ਹੇਰ ਨੇ ਵੀ ਦੱਸਿਆ ਹੈ ਕਿ ਰੈਲੀ ਦੀਆਂ ਸਾਰੀਆਂ ਤਿਆਰੀਆਂ ਮੁਕੰਮਲ ਹਨ। ਉਹਨਾਂ ਕਿਹਾ ਕਿ ਪਿਛਲੇ ਵੀਹ ਦਿਨਾਂ ਤੋਂ ਰੈਲੀ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ ਅਤੇ ਸਾਰੇ ਵਿਧਾਇਕਾਂ ਦੀਆਂ ਡਿਊਟੀਆਂ ਵੀ ਲਗਾਈਆਂ ਗਈਆਂ ਹਨ।
Bhagwant Mann ਅਤੇ ਹੋਰ ਆਪ ਨੇਤਾਵਾਂ ਨੇ ਰੈਲੀ ਵਿੱਚ ਕੱਲ੍ਹ ਇੱਕ ਲੱਖ ਤੋਂ ਵੱਧ ਲੋਕਾਂ ਦੇ ਸ਼ਮੂਲੀਅਤ ਕਰਨ ਦੀ ਗੱਲ ਆਖੀ ਹੈ। Bureau report, Punjab today.